ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ ਤੇ ਸਵਾਗਤ ਕਰਦੀ ਹਾਂ ਤੁਹਾਡਾ ਮੈਂ ਆਪਣੇ ਚੈਨਲ ਕਿਰਨ ਹੋਮ vlog ਵਿੱਚ। ਦੋਸਤੋ, ਰੋਜ਼ ਜਿਹੜਾ vlog ਦੀ ਸ਼ੁਰੂਆਤ ਜਿਹੜੀ ਮੈਂ ਆਪਣੇ ਇਸ ਰੂਮ ਤੋਂ ਹੀ ਕਰਦੀ ਹੁੰਦੀ ਹਾਂ, ਵੀ ਇਹਨੂੰ ਝਾੜ ਝੂੜ ਕੇ ਜਿਹੜਾ ਮੈਂ ਚਾਦਰ ਨੂੰ, ਬੈੱਡ ਸ਼ੀਟ ਨੂੰ ਵਿਛਾਉਂਦੀ ਹੁੰਦੀ ਹਾਂ। ਤੇ ਆਹ ਚਾਦਰ ਮੈਂ ਕੱਲ੍ਹ ਪਰਸੋਂ ਹੀ ਜਿਹੜੀ ਵਿਛਾਈ ਸੀ ਤੇ ਇਹ ਗੰਦੀ ਨਹੀਂ ਹੋਈ ਹੈਗੀ, ਤਾਂ ਕਰਕੇ ਇਹਨੂੰ ਮੈਂ ਹਾਲੇ ਚੇਂਜ ਨਹੀਂ ਕਰਿਆ ਹੈਗਾ ਕਿ ਸੰਡੇ ਵਾਲੇ ਦਿਨ ਹੀ ਮੈਂ ਇਹਨੂੰ ਚੇਂਜ ਕਰਿਆ ਹੈਗਾ। ਤੇ ਹੁਣ ਮੈਂ ਇਹਨੂੰ ਵਿਛਾ ਰਹੀ ਸੀਗੀ ਤੇ ਕੇ ਆਏ ਸੀਗੇ। ਤੇ ਕੱਲ੍ਹ ਨਾ ਮੇਰੇ ਤੋਂ ਇੰਨਾ ਮਤਲਬ ਕੰਮ ਹੋਇਆ ਹੀ ਨਹੀਂ ਹੈਗਾ, ਕਿਉਂਕਿ ਕੱਲ੍ਹ ਮਤਲਬ ਸੰਡੇ ਵਾਲੇ ਦਿਨ ਦੀ ਗੱਲ ਕਰ ਰਹੀ ਹਾਂ ਮੈਂ ਕਿ ਸੰਡੇ ਵਾਲੇ ਦਿਨ ਤਾਂ ਮੈਂ ਕਿਤੇ ਚਲੇ ਗਈ ਸੀ। ਉਸ ਤੋਂ ਬਾਅਦ ਫੇਰ ਕਿਤੇ ਜਾਣਾ ਸੀਗਾ ਤੇ ਮਤਲਬ ਸਾਰਾ ਦਿਨ ਐਂ ਹੀ ਲੰਘ ਗਿਆ। ਤੇ ਮੰਡੇ ਵਾਲੇ ਦਿਨ ਜਿਹੜਾ ਮੈਂ ਸਾਰਾ ਦਿਨ ਜਿਹੜੇ ਕੱਪੜੇ ਧੋਤੇ ਆ। ਕੱਲ੍ਹ ਤੁਹਾਡੇ ਨਾਲ ਮੈਂ ਥੋੜ੍ਹਾ ਜਿਹਾ ਜਿਹੜਾ ਈਵਨਿੰਗ ਦਾ vlog ਸੀਗਾ ਉਹ ਸ਼ੇਅਰ ਕਰਿਆ ਸੀਗਾ। ਤੇ ਅੱਜ ਮਤਲਬ ਫੇਰ ਮੈਂ ਰੂਟੀਨ ਨਾਲ ਜਿਵੇਂ ਉਵੇਂ ਹੀ ਸਫਾਈ ਕਰ ਰਹੀ ਹਾਂ। ਕਰੀ ਤਾਂ ਉੱਦਣ ਵੀ ਸੀ, ਪਰ ਤੁਹਾਡੇ ਨਾਲ ਸ਼ੇਅਰ ਜਿਹੜੀ ਮੈਂ ਐਵੇਂ ਕਰ ਰਹੀ ਹਾਂ। ਤੇ ਉੱਦਣ ਨਾ ਮੇਰੀ ਤਬੀਅਤ ਜੀ ਜਿਹੜੀ ਠੀਕ ਨਹੀਂ ਸੀਗੀ। ਇੱਕ ਤਾਂ ਮੇਰਾ ਸਿਰ ਦਰਦ ਕਰ ਰਿਹਾ ਸੀ, ਉੱਤੋਂ ਮੇਰਾ ਪੇਟ ਦਰਦ ਕਰ ਰਿਹਾ ਸੀ ਤੇ ਵੈਸੇ ਹੀ ਮਤਲਬ ਸਾਰਾ ਮੇਰਾ ਕੰਮ ਤਾਂ ਮੈਂ ਕਰਿਆ ਸੀ ਉਵੇਂ ਹੀ ਜਿਵੇਂ ਕਰਦੇ ਹੁੰਦੇ ਆ, ਪਰ ਮੇਰਾ ਮਤਲਬ vlog ਬਣਾਉਣ ਦਾ ਮਨ ਨਹੀਂ ਕਰਿਆ ਹੈਗਾ। ਤੇ ਐਵੇਂ ਹੁੰਦਾ ਨਾ ਕਿ ਕਈ ਵਾਰ ਆਪਾਂ ਨੂੰ ਐਂ ਹੁੰਦਾ ਕਿ ਆਪਾਂ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਸਵਾਗਤ ਕਰਦੀ ਹਾਂ ਤੁਹਾਡਾ ਮੈਂ ਆਪਣੇ ਚੈਨਲ ਕਿਰਨ ਹੋਮ vlog ਵਿੱਚ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੀ ਵਲੋਗਿੰਗ ਦੀ ਸ਼ੁਰੂਆਤ। ਤੇ ਵੈਸੇ ਪਤਾ ਹੀ ਆਪਾਂ ਕਿ ਜਾਣ ਤੋਂ ਬਾਅਦ ਜਿਹੜਾ ਆਪਾਂ ਕਰਦੇ ਕਲੀਨਿੰਗ ਹੀ ਕਰਦੇ ਹੁੰਦੇ ਆ। ਤੇ ਇਹ ਨਾ ਮਤਲਬ ਮੈਂ ਰਾਤ ਮਹਿੰਦੀ ਲਾਈ ਸੀਗੀ। ਆਹ ਦੇਖੋ, ਮੈਂ ਆਪਣੇ ਆਪ ਲਗਾਈ ਹੈ ਦੇਖ ਦੇਖ ਕੇ, ਪਰ ਮੈਨੂੰ ਆਉਂਦੀ ਨਹੀਂ ਹੈਗੀ, ਪਰ ਫਿਰ ਵੀ ਚਲੋ ਵਧੀਆ ਬਣ ਗਈ। ਬਹੁਤ ਟਾਈਮ ਬਾਅਦ ਮੈਂ ਜਦੋਂ ਲਾਈ, ਜਦੋਂ ਮੈਂ ਹੋਸਟਲ 'ਚ ਰਹਿੰਦੀ ਹੁੰਦੀ ਸੀ ਉਦੋਂ ਲਵਾਉਂਦੀ ਹੁੰਦੀ ਸੀਗੀ। ਤੇ ਉਸ ਤੋਂ ਬਾਅਦ ਮੈਰਿਜ ਤੋਂ ਬਾਅਦ ਮੈਂ ਬਸ ਕਰਵੇ 'ਤੇ ਲਾਉਂਦੀ ਹਾਂ ਤੇ ਅਦਰਵਾਈਜ਼ ਜਿਹੜੀ ਮਹਿੰਦੀ ਨਹੀਂ ਲਾਉਂਦੀ, ਕਿਉਂਕਿ ਕੰਮ ਕਾਰ 'ਚ ਜਿਹੜਾ ਟਾਈਮ ਨਹੀਂ ਲੱਗਦਾ, ਛੋਟੇ ਬੱਚਿਆਂ ਨਾਲ ਕਦੇ ਕੀ ਕਰਨਾ ਪੈਂਦਾ, ਕਦੇ ਕੀ ਕਰਨਾ ਪੈਂਦਾ। ਇਸ ਕਰਕੇ ਜਿਹੜਾ ਮਹਿੰਦੀ ਮੈਂ ਹੁਣ ਬਹੁਤ ਘੱਟ ਲਾਉਂਦੀ ਹਾਂ। ਤੇ ਮੇਰਾ ਡਿਜ਼ਾਈਨ ਤੁਹਾਨੂੰ ਕਿਵੇਂ ਲੱਗਿਆ, ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ। ਲੋ ਜੀ, ਕਰਦੇ ਆਪਾਂ ਆਪਣੇ ਕੰਮਾਂ ਦੀ ਸ਼ੁਰੂਆਤ। ਤੇ ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਪਿਆਰ ਦਿਆ ਕਰੋ ਕਿ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਅਸੀਂ ਐਵੇਂ ਹੀ ਵਧੀਆ ਵਧੀਆ ਹੀ ਵਧੀਆ ਵਧੀਆ ਜਿਹੜੇ vlog ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਤੇ ਤੁਸੀਂ ਵੀ ਜਿਹੜਾ ਪੂਰਾ ਸਾਥ ਦਿਆ ਕਰੋ ਤੇ vlog ਨੂੰ ਜਿਹੜਾ ਪੂਰਾ ਸਪੋਰਟ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ। ਲਓ ਜੀ, ਕਰਦੇ ਆਪਾਂ ਵਲੋਗਿੰਗ ਦੀ ਸ਼ੁਰੂਆਤ ਆਪਣੇ ਕੰਮਾਂ ਕਾਰਾਂ ਤੋਂ।
ਲੋ ਜੀ ਦੋਸਤੋ, ਇਹ ਆ ਸਾਡਾ ਸਟੋਰ ਤੇ ਮੈਂ ਹੁਣ ਤੱਕ ਜਿੰਨੇ ਵੀ vlog ਬਣਾਏ ਆ, ਤੁਹਾਡੇ ਨਾਲ ਸ਼ੇਅਰ ਨਹੀਂ ਕਰਿਆ ਹੈਗਾ ਵੀ ਜਿਹੜਾ ਸਟੋਰ ਆ ਉਹ ਮੈਂ ਤੁਹਾਨੂੰ ਨਹੀਂ ਦਿਖਾਇਆ। ਤੁਸੀਂ ਰੂਮ ਤਾਂ ਦੇਖਿਆ ਹੈਗਾ, ਮਤਲਬ ਸਟੋਰ ਨੂੰ ਮੈਂ ਉਵੇਂ ਨਹੀਂ ਦਿਖਾਇਆ ਕਿਉਂਕਿ ਕਦੇ ਕੈਮਰਾ ਕੁਮਰਾ ਮਤਲਬ ਕਿਸੇ ਐਂਗਲ ਤੋਂ ਚੰਗੀ ਤਰ੍ਹਾਂ ਦਿਖਾਇਆ ਨਹੀਂ ਜਾਂਦਾ, ਕਿਉਂਕਿ ਇਹ ਸਾਰਾ ਨਾ ਭਰਿਆ ਪਿਆ ਸਮਾਨ ਨਾਲ। ਇੱਕ ਸਾਈਡ ਮਤਲਬ ਮੰਮੀ ਦੀ ਪੇਟੀ ਪਈ ਆ ਲੱਕੜ ਵਾਲੀ, ਪੁਰਾਣੇ ਜ਼ਮਾਨੇ ਦੀ ਜਿਹੜੀ ਹੁੰਦੀ ਸੀਗੀ ਪਹਿਲਾਂ, ਅਤੇ ਇੱਕ ਮੇਰੀ ਅਲਮਾਰੀ ਪਈ ਆ, ਇਹ ਵੀ ਲੱਕੜ ਦੀ ਆ, ਇੱਕ ਜਾਲੀ ਪਈ ਆ। ਅਤੇ ਇਹਦੇ ਵਿੱਚ ਮਤਲਬ ਅਸੀਂ ਕੱਪੜੇ ਕੁੱਪੜੇ ਰੱਖਦੇ ਹੁੰਦੇ ਹਾਂ, ਜਾਂ ਪੇਟੀਆਂ ਪਈਆਂ ਜਾਂ ਜਾਲੀ ਪਈ ਆ, ਮਤਲਬ ਇਹੋ ਜਿਹਾ ਹੀ ਸਮਾਨ ਪਿਆ ਗਾ। ਪਰ ਬਹੁਤ ਸਮਾਨ ਜਿਹੜਾ ਸੰਭਿਆ ਹੋਇਆ ਅਤੇ ਮੈਂ ਇਹਨੂੰ ਵੀ ਮਤਲਬ ਸੈੱਟ ਕਰਕੇ ਰੱਖਦੀ ਹੁੰਦੀ ਹਾਂ। ਅਤੇ ਜਾਲੀ ਜੂਲੀ 'ਚ ਮਤਲਬ ਜਿਹੜੇ ਸ਼ੂਜ਼ ਵਗੈਰਾ ਐਕਸਟਰਾ ਹੁੰਦੇ ਆ, ਉਹ ਪਏ ਹੁੰਦੇ ਆ।
ਸੋ ਦੋਸਤੋ, ਇਹ ਹੈ ਮੇਰਾ ਛੋਟਾ ਜਿਹਾ ਸਟੋਰ। ਇਹਦੇ ਵਿੱਚ ਮੰਮੀ ਦੀ ਪੇਟੀ ਪਈ ਹੋਈ ਆ, ਮੇਰੀ ਅਲਮਾਰੀ ਪਈ ਹੋਈ ਆ ਤੇ ਇੱਥੇ ਜਿਹੜੇ ਵਿਛਾਉਣ ਵਾਲੇ ਬਿਸਤਰੇ ਹੁੰਦੇ ਆ, ਉਹ ਅਸੀਂ ਇੱਥੇ ਰੱਖਦੇ ਆ। ਛੋਟਾ ਜਿਹਾ ਮਤਲਬ ਸਾਡਾ ਸਟੋਰ ਆ ਇਹ। ਦੇਖੋ, ਪੁਰਾਣੀ ਪੇਟੀ ਆ, ਇਹਦੇ 'ਚ ਲੱਕੜ ਦੀ ਜਿਹੜੀ ਹੁੰਦੀ ਆ ਪੁਰਾਣੀਆਂ, ਇਹ ਮੰਮੀ ਦੀ ਪੇਟੀ ਆ। ਤੇ ਇੱਥੇ ਮੇਰੀ ਮਸ਼ੀਨ ਪਈ ਆ। ਇਹ ਸਾਡਾ ਸਟੋਰ ਆ।
ਲੋ ਜੀ, ਹੁਣ ਆਪਾਂ ਆ ਗਏ ਹਾਂ ਕਿਚਨ ਵਿੱਚ ਤੇ ਹੁਣ ਕਰ ਰਹੇ ਹਾਂ ਆਪਾਂ ਕਿਚਨ ਦੀ ਸਫਾਈ। ਮਤਲਬ ਇਹ ਤਾਂ ਹੋ ਗਿਆ ਆਪਣਾ ਰੈਗੂਲਰ ਕੰਮ ਜਿਹੜਾ ਆਪਾਂ daily routine ਵਿੱਚ ਕਰਦੇ ਹਾਂ। ਅਤੇ ਮੈਂ ਨਾ ਮਤਲਬ ਇੱਕ ਕੰਮ ਸਿੱਖਣਾ ਚਾਹੁੰਦੀ ਹਾਂ, ਕਿਉਂਕਿ ਘਰੇ ਸਾਰਾ ਦਿਨ ਆਪਾਂ ਫਰੀ ਰਹਿੰਦੇ ਹਾਂ। ਮਤਲਬ ਜਿਹੜਾ ਆਪਣਾ ਕੰਮ ਹੁੰਦਾ ਆ, ਉਹ 10 ਵਜੇ ਜਾਂ 11 ਵਜੇ ਤੱਕ ਜਿਹੜਾ ਨਿਬੜ ਜਾਂਦਾ ਆ। ਉਸ ਤੋਂ ਬਾਅਦ ਆਪਾਂ ਬਿਲਕੁਲ ਫਰੀ ਹੁੰਦੇ ਹਾਂ। ਮੈਂ 3 ਵਜੇ ਤੱਕ ਬਿਲਕੁਲ ਫਰੀ ਹਾਂ ਅਤੇ ਮੈਂ ਨਾ ਮਤਲਬ ਇਹੋ ਜਿਹਾ ਕੰਮ ਸਿੱਖਣਾ ਚਾਹੁੰਦੀ ਹਾਂ ਵੀ ਜਿਹੜਾ ਮੈਂ ਇੰਨੇ ਚਿਰ 'ਚ ਮੁੜਾ ਕਰੀ ਜਾਵਾਂ ਘਰੇ ਬੈਠ ਕੇ ਵੀ। ਅਤੇ ਉਹ ਕੰਮ ਹੁੰਦਾ ਹੈ ਸਟਿਚਿੰਗ ਦਾ, ਅਤੇ ਮੈਨੂੰ ਸਟਿਚਿੰਗ ਹਾਲੇ ਆਉਂਦੀ ਨਹੀਂ, ਕਿਉਂਕਿ ਪਹਿਲਾਂ ਮੈਂ ਸਟੱਡੀ ਤੋਂ ਬਾਅਦ ਸਿੱਧੀ ਮਤਲਬ ਜੋਬ ਕਰਨ ਲੱਗੀ ਸੀ ਅਤੇ ਮੈਂ ਰਹੀ ਹੋਈ ਹਾਂ ਹੋਸਟਲ ਵਿੱਚ, ਅਤੇ ਬਸ ਟਾਈਮ ਨਹੀਂ ਮਿਲਿਆ ਹੈਗਾ ਇਹ ਸਭ ਕੁਛ ਸਿੱਖਣ ਦਾ। ਅਤੇ ਹੁਣ ਪਤਾ ਲੱਗਦਾ ਵੀ ਇਹ ਚੀਜ਼ਾਂ ਬੜੀਆਂ ਜ਼ਰੂਰੀ ਸੀਗੀਆਂ ਐਕਸਟਰਾ ਘਰ ਨੂੰ ਚਲਾਉਣ ਵਾਸਤੇ ਵੀ, ਅਤੇ ਜਿਹੜੇ ਛੋਟੇ ਮੋਟੇ ਘਰ ਦੇ ਖਰਚੇ ਹੁੰਦੇ ਆ, ਉਹ ਨਿਕਲ ਜਾਂਦੇ ਆ ਇਹਨਾਂ ਚੀਜ਼ਾਂ ਨਾਲ, ਹੈ ਨਾ। ਅਤੇ ਮਤਲਬ ਹੁਣ ਮੈਂ ਸੋਚ ਰਹੀ ਹਾਂ ਵੀ ਮੈਂ ਕਦੋਂ ਸਿੱਖਾਂ। ਮੇਰਾ ਦਿਲ ਤਾਂ ਬਹੁਤ ਜ਼ਿਆਦਾ ਕਰਦਾ ਆ, ਪਰ ਹਾਲੇ ਮੇਰਾ ਬੱਚਾ ਛੋਟਾ, ਨਿਮਰਤ ਛੋਟੀ, ਹਾਲੇ ਸਕੂਲ 'ਚ ਨਹੀਂ ਲਾਈ ਹੈਗੀ, ਅਤੇ ਜਦੋਂ ਤੱਕ ਮਤਲਬ ਇਹ ਸਕੂਲ ਨਹੀਂ ਲੱਗਦੀ ਹੈਗੀ, ਉਦੋਂ ਤੱਕ ਮਤਲਬ ਮੈਨੂੰ ਇਹ ਮੇਰੇ ਬਿਨਾਂ ਰਹਿੰਦੀ ਵੀ ਨਹੀਂ ਹੈਗੀ, ਕਿਸੇ ਕੋਲ ਹੋਰ ਵੀ ਨਹੀਂ ਰਹਿੰਦੀ, ਮਤਲਬ ਜੇ ਕਿਸੇ ਕੋਲ ਛੱਡ ਜਾਈਏ ਤਾਂ। ਅਤੇ ਜਦੋਂ ਤੱਕ ਇਹ ਸਕੂਲ ਨਹੀਂ ਜਾਂਦੀ ਨਾ, ਮਤਲਬ ਉਦੋਂ ਤੱਕ ਮੈਂ ਕੁਛ ਨਹੀਂ ਸਿੱਖ ਸਕਦੀ ਹੈਗੀ। ਅਤੇ ਮੈਨੂੰ ਸ਼ੌਕ ਵੀ ਬਹੁਤ ਜ਼ਿਆਦਾ ਕਿ ਮੈਂ ਸਟਿਚਿੰਗ ਕਰਾਂ, ਅਤੇ ਕਿਉਂਕਿ ਜੋਬ ਤਾਂ ਬਿਲਕੁਲ ਵੀ ਪੋਸੀਬਲ ਨਹੀਂ ਹੈਗੀ ਇਸ ਟਾਈਮ, ਕਿਉਂਕਿ ਛੋਟੇ ਬੱਚੇ ਆ। ਕਿਉਂਕਿ ਮੇਰੀ ਜਿਹੜੀ ਗੁੜੀਆ, ਮੈਨੂੰ ਪਤਾ ਹੈ ਉਹਦਾ ਕਿ ਮੇਰੇ ਤੋਂ ਬਿਨਾਂ ਬਿਲਕੁਲ ਵੀ ਨਹੀਂ ਰਹਿੰਦੀ ਹੈਗੀ, ਅਤੇ ਇਸ ਕਰਕੇ ਨਾ ਮੈਨੂੰ ਥੋੜ੍ਹਾ ਔਖਾ ਹੋਇਆ ਪਿਆ ਗਾ।
ਪਰ ਮੈਂ ਹਿੰਮਤ ਨਹੀਂ ਹਾਰਦੀ ਹੈਗੀ, ਕਿਉਂਕਿ ਜਿਹੜਾ ਕੰਮ ਕਰਨ ਵਾਲਾ ਬੰਦਾ ਹੁੰਦਾ ਆ, ਉਹ ਕਦੇ ਵੀ ਮਤਲਬ ਦੂਸਰਿਆਂ 'ਤੇ ਡਿਪੈਂਡ ਨਹੀਂ ਰਹਿੰਦਾ। ਮੈਂ ਸਿਰਫ ਉਮੀਦ ਜਿਹੜੀ ਆਪਣੇ ਆਪ ਤੋਂ ਰੱਖਦੀ ਹਾਂ, ਕਿਉਂਕਿ ਜਦੋਂ ਆਪਾਂ ਕਿਸੇ ਤੋਂ ਉਮੀਦ ਰੱਖਦੇ ਹਾਂ ਤਾਂ ਆਪਾਂ ਪਰੇਸ਼ਾਨ ਹੁੰਦੇ ਹਾਂ। ਜਦੋਂ ਆਪਾਂ ਆਪਣੇ ਆਪ ਤੋਂ ਉਮੀਦ ਰੱਖਾਂਗੇ ਤਾਂ ਫਿਰ ਆਪਾਂ ਉਹ ਚੀਜ਼ਾਂ, ਮਤਲਬ ਉਹਨਾਂ ਚੀਜ਼ਾਂ ਨੂੰ ਪਾਉਣ ਵਾਸਤੇ ਆਪਾਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਆਪਾਂ ਕਿਸੇ ਹੋਰ ਨੂੰ ਤਾਂ ਕਹਿ ਨਹੀਂ ਸਕਦੇ, ਪਰ ਆਪਾਂ ਪਰੇਸ਼ਾਨ ਹੀ ਹੋ ਸਕਦੇ ਹਾਂ ਦੂਸਰਿਆਂ 'ਤੇ ਉਮੀਦ ਰੱਖ ਕੇ। ਅਤੇ ਜਦੋਂ ਅਸੀਂ ਉਮੀਦਾਂ ਆਪਣੇ ਆਪ 'ਤੇ ਰੱਖਦੇ ਹਾਂ ਨਾ, ਤਾਂ ਫਿਰ ਆਪਾਂ ਨੂੰ ਉਹ ਚੀਜ਼ਾਂ ਪਾਉਣ ਵਾਸਤੇ ਫਿਰ ਕੋਸ਼ਿਸ਼ ਕਰਨ ਦੀ ਜਿਹੜੀ ਹਿੰਮਤ ਮਿਲਦੀ ਹੈ ਅਤੇ ਆਪਾਂ ਉਹ ਕੰਮਾਂ ਨੂੰ ਜਿਹੜਾ ਜਲਦੀ ਪਾ ਲੈਂਦੇ ਹਾਂ। ਸੋ ਮੈਂ ਸੋਚ ਰਹੀ ਹਾਂ ਬਸ ਜੇ ਕਦੋਂ ਮੈਂ ਨਿਮਰਤ ਨੂੰ ਸਕੂਲ ਲਾਵਾਂ ਅਤੇ ਉਸ ਤੋਂ ਬਾਅਦ ਹੀ ਜਿਹੜਾ ਮੈਂ ਕੰਮ ਸਿੱਖਾਂ, ਜਿਹੜਾ ਘਰ ਬਹਿ ਕੇ ਮੈਂ ਵੀ ਜਿਵੇਂ ਹੋਰ ਲੇਡੀਜ਼ ਕਰਦੀਆਂ ਨੇ, ਅਤੇ ਮੈਂ ਵੀ ਘਰ ਦਾ ਜਿਹੜਾ ਛੋਟੇ ਮੋਟੇ ਜਿਹੜੇ ਖਰਚੇ ਆ, ਉਹ ਮਤਲਬ ਕਰ ਸਕਾਂ ਆਪਣੇ। ਚਲੋ ਉਦੋਂ ਤੱਕ ਤਾਂ ਮੈਂ ਦੇਖ ਰਹੀ ਹਾਂ ਵੀ ਜਦੋਂ ਤੱਕ ਸਕੂਲ ਨਹੀਂ ਲੱਗਦੀ ਹੈਗੀ ਅਤੇ ਉਦੋਂ ਤੱਕ ਤਾਂ ਜਿਹੜੇ ਘਰ ਦੇ ਕੰਮ ਆ, ਉਹਨਾਂ ਨੂੰ ਹੀ ਆਪਾਂ ਦਿਲ ਲਾ ਕੇ ਕਰਦੇ ਹਾਂ। ਤਾਂ ਦਿਲ ਲਾ ਕੇ ਤਾਂ ਉਦੋਂ ਵੀ ਕਰਾਂਗੇ, ਪਰ ਜਿਹੜੇ ਖਰਚੇ ਹੁੰਦੇ ਆ, ਐਂ ਸੋਚਦੇ ਹਾਂ ਵੀ ਚਲੋ ਇੰਨੀ ਮਹਿੰਗਾਈ ਦਾ ਜ਼ਮਾਨਾ ਹੈ ਨਾ, ਇੱਕ ਬੰਦਾ ਨਹੀਂ ਉਹ ਕਰ ਸਕਦਾ, ਅਤੇ ਨਾਲ ਲੱਗ ਕੇ ਆਪਾਂ ਥੋੜ੍ਹਾ ਜਿਹੜਾ ਹੱਥ ਵਟਾ ਦਈਏ। ਅਤੇ ਬਸ ਉਹ ਜਦੋਂ ਤੱਕ ਬੱਚੇ ਨਹੀਂ ਵੱਡੇ ਹੁੰਦੇ, ਉਦੋਂ ਤੱਕ ਕੁਛ ਨਹੀਂ ਹੋ ਸਕਦਾ ਹੁੰਦਾ। ਅਤੇ ਇਹੀ ਜੇ ਮੈਨੂੰ ਪਹਿਲਾਂ ਆਉਂਦੀ ਹੁੰਦੀ ਤਾਂ ਮੈਂ ਆਪਣਾ ਕੋਈ ਨਾ ਕੋਈ ਜਿਹੜਾ ਕੰਮ ਤੋਰ ਲੈਂਦੀ। ਅਤੇ ਮੈਂ ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਮੈਂ ਹੋਸਟਲ ਲਾਈਫ 'ਚ ਰਹੀ ਹੋਈ ਹਾਂ।
ਲਓ ਜੀ ਦੋਸਤੋ, ਕੰਮ ਸਾਰਾ ਆਪਣਾ ਹੋ ਗਿਆ। ਆਹ ਦੇਖੋ, ਸਾਰਾ ਚਕਾਚਕ ਹੋ ਗਿਆ ਆਪਣਾ ਕੰਮ ਤੇ ਹੁਣ ਰਹਿੰਦਾ ਨਿਮਰਤ ਨੂੰ ਨਵਾਉਣਾ, ਤੇ ਹੁਣ ਮੈਂ ਨਿਮਰਤ ਨੂੰ ਨਵਾ ਕੇ ਆਉਂਦੀ ਹਾਂ। ਲਓ ਜੀ, ਕੰਮ ਆਪਣਾ ਤਕਰੀਬਨ ਸਾਰਾ ਨਿਬੜ ਚੁੱਕਿਆ ਹੈ, ਸਿਰਫ ਕੱਪੜੇ ਧੋਣੇ ਬਾਕੀ ਆ, ਉਹ ਮੈਂ ਹੁਣ ਧੋਊਂਗੀ ਇਹਨੂੰ ਨਵਾਉਣ ਤੋਂ ਬਾਅਦ।
ਲਓ ਜੀ, ਆਪਣੀ ਨਿਮਰਤ ਨਹਾ ਕੇ ਆ ਗਈ। ਹੈਲੋ ਕਰ ਦੋ।
ਹੈਲੋ।
ਲਾਈਕ ਕਰੋ।
ਲਾਈਕ ਕਰੋ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ।
ਲਓ ਜੀ, ਹੁਣ ਮੈਂ ਨਹਾ ਕੇ ਆਉਂਦੀ ਹਾਂ। ਆਪਣਾ ਕੰਮ ਤਕਰੀਬਨ ਸਾਰਾ ਨਿਬੜ ਚੁੱਕਾ ਸੀ। ਨਿਮਰਤ ਨੂੰ ਵੀ ਨਵਾਤਾ, ਉਸ ਤੋਂ ਬਾਅਦ ਜਿਹੜਾ ਰੋਟੀ ਖਾਵਾਂਗੇ। ਤੇ ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ। ਸਕੀਮ ਦੇਖੋ ਲਾਈ ਹੋਈ ਆ, ਫੋਨ ਰੱਖ ਕੇ ਸਾਈਡ ਤੇ ਦੇਖ ਰਹੀ ਆ ਆਰਾਮ ਨਾਲ। ਨਿੰਮੋ ਓਏ, ਓਏ, ਆ ਕੀ ਕਰਦਾ ਤੂੰ? ਸਕੀਮੀ ਆ ਪੂਰਾ। ਕਰ ਇੱਧਰ ਮੂੰਹ ਹੁਣ। ਆ ਦੇਖ ਲਓ ਜੀ, ਆਪਣੀ ਮੰਮਾ ਦੇ ਮਾਰਦੀ ਹੈ, ਸਾਰਾ ਦਿਨ ਮੈਨੂੰ ਪਰੇਸ਼ਾਨ ਕਰਦੀ ਹੈ। ਪਤਾ ਨਹੀਂ ਸਕੂਲ ਕਦੋਂ ਜਾਊਗੀ। ਇਹਦੇ ਪਾਪਾ ਇਹਨੂੰ ਸਕੂਲ ਹੀ ਨਹੀਂ ਲਾ ਰਹੇ, ਸਾਰਾ ਦਿਨ ਮੈਨੂੰ ਪਰੇਸ਼ਾਨ ਕਰਦੀ ਹੈ। ਤੇ ਪਾਪਾ ਨੂੰ ਐ ਹੁੰਦਾ ਕੋਈ ਨਾ ਕੋਈ ਨਾ, ਲਾ ਦਾਂਗੇ, ਲਾ ਦਾਂਗੇ। ਇਹ ਸਾਰਾ ਦਿਨ ਮੇਰਾ ਦਿਮਾਗ ਖਾਂਦੀ ਆ। ਆਪ ਤਾਂ ਉਹ ਚਲੇ ਜਾਂਦੇ ਆ ਕੰਮ ਤੇ। ਸਕੂਲ ਜਾਣਾ? ਸਕੂਲ 'ਚ ਕਿਵੇਂ ਕਰਿਆ ਕਰੇਂਗੀ ਫਿਰ, ਹੈਂ? ਤੈਨੂੰ ਸਕੂਲ 'ਚ ਭੇਜਿਆ ਕਰੂੰਗੀ। ਤੂੰ ਬਹੁਤ ਸ਼ਰਾਰਤ ਕਰਨ ਲੱਗ ਗਈ ਹੁਣ। ਹੁਣ ਕੀ ਕਰਨ ਲੱਗੇ ਹੋ? ਡੋਲ੍ਹੀਂ ਨਾ ਪਾਣੀ, ਚੰਗਾ ਪੁੱਤ। ਲੈ ਮੈਂ ਪਾ ਦਾਂ, ਮੈਂ ਪਾ ਦਾਂ?
ਲੋ ਜੀ, ਮੈਂ ਕੱਪੜੇ ਧੋਤੇ ਹੋਏ ਸੀ ਬਾਹਰ ਤੇ ਮੈਂ ਦੇਖਣ ਆ ਜਾਂਦੀ ਹੁੰਦੀ ਹਾਂ ਅੰਦਰ, ਕਿਉਂਕਿ ਦਰਵਾਜ਼ਾ ਲਗਾ ਦਿੰਦੇ ਆ ਨਾ, ਪਤਾ ਨਹੀਂ ਲੱਗਦਾ ਹੈਗਾ ਕਿ ਮੀਂਹ ਮੂੰਹ ਆ ਜਾਂਦਾ ਕਈ ਵਾਰ ਤੇ ਐਵੇਂ ਕੱਪੜੇ ਭਿੱਜ ਜਾਣਗੇ। ਹੁਣ ਕਿੱਥੇ ਚੱਲੀ ਆ? ਇੱਕ ਤਾਂ ਇਹ ਨਹੀਂ ਸੌਂਦੀ, ਨਾ ਸੌਂਦੀ ਹੈ ਨਾ ਸੌਣ ਦਿੰਦੀ ਹੈ ਥੋੜ੍ਹੀ ਦੇਰ। ਕੀ ਹੋ ਗਿਆ? ਡੋਲ ਨਾ ਦੇ ਕੁਛ, ਦੁੱਧ ਆ ਇਹਦੇ 'ਚ। ਕੀ ਲੈਣਾ? ਆ ਲੈ ਲੈ ਤੇਰੀ ਫਰੂਟੀ।